ਭਾਰਤ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਸਮੇਂ ਇਸਤਰੀ ਜਾਤੀ ਦੀ ਜੋ ਸਥਿਤੀ ਸੀ, ਉਹ ਨੀਵੀਂ ਤੇ ਤਰਸਯੋਗ ਸੀ। ਜਾਤ-ਪਾਤ ਦੇ ਅੱਤਿਆਚਾਰਾਂ ਨੇ ਹਿੰਦੂ ਇਸਤਰੀਆਂ ਉੱਪਰ ਆਪਣੇ ਕਲੰਕਿਤ ਪ੍ਰਭਾਵ ਪਾਏ ਹੋਏ ਸਨ। ਉਹ ਆਪਣੀ ਤਰਸਯੋਗ ਕਿਸਮਤ ਉੱਤੇ ਹੀ ਸੰਤੁਸ਼ਟ ਹੋ ਕੇ ਰਹਿ ਗਈਆਂ ਸਨ। ਇੱਕ ਹਿੰਦੂ ਵਿਧਵਾ ਨੂੰ ਸਤੀ ਹੋਣ ਲਈ ਆਪਣੇ ਪਤੀ ਦੀ ਚਿਖਾ ਵਿੱਚ ਸੜਨਾ ਪੈਂਦਾ ਸੀ। ਪਰ ਮੁਸਲਮਾਨ ਇਸਤਰੀ ਦੀ ਵੀ ਦਸ਼ਾ ਕੋਈ ਬਹੁਤੀ ਚੰਗੀ ਜਾਂ ਸੰਤੋਖਜਨਕ ਨਹੀਂ ਸੀ। ਇੱਕ ਮੁਸਲਮਾਨ ਮਰਦ ਕਾਨੂੰਨੀ ਤੌਰ 'ਤੇ ਚਾਰ ਇਸਤਰੀਆਂ ਨਾਲ ਸ਼ਾਦੀ ਕਰ ਸਕਦਾ ਸੀ ਅਤੇ ਇਸਤਰੀਆਂ ਨੂੰ ਆਮ ਕਰਕੇ ਲਿੰਗ ਭੁੱਖ ਦੀ ਤ੍ਰਿਪਤੀ ਦਾ ਸਾਧਨ ਸਮਝਿਆ ਜਾਂਦਾ ਸੀ। ਔਰਤਾਂ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਸੀ ਤੇ ਉਹਨਾਂ ਲਈ ਵਿੱਦਿਆ ਪ੍ਰਾਪਤ ਕਰਨ ਤੇ ਬਾਹਰ ਅੰਦਰ ਆਉਣ ਜਾਣ 'ਤੇ ਪਾਬੰਦੀਆਂ ਸਨ। ਸਿੱਖ ਗੁਰੂ ਸਾਹਿਬਾਨ ਨੇ ਇਸਤਰੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ। ਉਹਨਾਂ ਨੇ ਸਮਾਜਿਕ ਬਰਾਬਰੀ ਤੇ ਧਾਰਮਿਕ ਸੁਤੰਤਰਤਾ ਪ੍ਰਾਪਤ ਕੀਤੀ। ਇਹ ਗਲਤ ਵਿਚਾਰ ਦੂਰ ਕਰ ਦਿੱਤਾ ਗਿਆ ਕਿ ਇਸਤਰੀਆਂ ਬੁਨਿਆਦੀ ਤੌਰ 'ਤੇ ਹੀ ਭੈੜੀਆਂ ਤੇ ਅਪਵਿੱਤਰ ਹਨ। ਸਿੱਖ ਧਰਮ ਨੇ ਇਸਤਰੀਆਂ ਨੂੰ ਧਾਰਮਿਕ ਹੱਕ ਦਿੱਤੇ। ਕੁਝ ਹਿੰਦੂ ਧਰਮ ਪੁਸਤਕਾਂ ਵਿੱਚ ਇਸਤਰੀਆਂ ਨੂੰ ਨੀਵਾਂ ਦਰਜਾ ਦਿੱਤਾ ਹੋਇਆ ਸੀ ਤੇ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਉਹ ਧਾਰਮਿਕ ਪੂਜਾ ਕਰਨ ਦੇ ਯੋਗ ਨਹੀਂ ਹਨ। ਇਸਤਰੀ ਨੂੰ ਛਲ ਤੇ ਭੁਲਾਵੇ ਦੀ ਮੂਰਤੀ ਸਮਝਿਆ ਜਾਂਦਾ ਸੀ। ਵਿਧਵਾ ਦੀ ਹਾਲਤ ਤਾਂ ਹੋਰ ਵੀ ਅਫ਼ਸੋਸਜਨਕ ਸੀ। ਗੁਰੂ ਸਾਹਿਬ ਨੇ ਅਜਿਹੇ ਵਿਚਾਰਾਂ ਦੀ ਮੂਰਖਤਾ ਦਾ ਪਾਜ ਖੋਲ੍ਹਿਆ। ਉਹਨਾਂ ਨੇ ਇਸਤਰੀ ਨੂੰ ਭਾਰਤੀ ਸਮਾਜ ਵਿੱਚ ਮੁੜ ਸਤਿਕਾਰ ਤੇ ਮਾਣ ਦੀ ਥਾਂ ਦਿੱਤੀ। ਇਸਤਰੀਆਂ ਨੂੰ ਸੰਤ ਸੰਗਾਂ ਦੇ ਕੀਰਤਨ ਵਿੱਚ ਸ਼ਾਮਲ ਹੋਣ ਦੀ ਖੁੱਲ੍ਹ ਦਿੱਤੀ ਗਈ। ਉਹ ਧਾਰਮਿਕ ਰਹੁ ਰੀਤਾਂ ਵਿੱਚ ਪੂਰਾ ਪੂਰਾ ਹਿੱਸਾ ਲੈ ਸਕਦੀਆਂ ਤੇ ਪੁਰਸ਼ਾਂ ਵਾਂਗ ਹੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਸਕਦੀਆਂ। ਗੁਰੂ ਅਮਰਦਾਸ ਜੀ ਨੇ ਕੁਝ ਇਸਤਰੀਆਂ ਨੂੰ ਪ੍ਰਚਾਰ ਦਾ ਕੰਮ ਵੀ ਸੌਂਪਿਆ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਇਸਤਰੀ ਈਮਾਨ ਹੈ। ਧਾਰਮਿਕ ਸਮਾਗਮਾਂ ਵਿੱਚ ਮਰਦ ਤੇ ਇਸਤਰੀਆਂ ਬਿਨਾਂ ਕਿਸੇ ਵਿਤਕਰੇ ਦੇ ਰਲ ਮਿਲ ਕੇ ਕੀਰਤਨ ਤੇ ਪ੍ਰਚਾਰ ਕਰਨ ਲੱਗ ਪਏ। ਗੁਰੂ ਅਮਰਦਾਸ ਜੀ ਨੇ ਬੱਚਿਆਂ ਨੂੰ ਮਾਰ ਦੇਣ ਤੇ ਸਤੀ ਹੋਣ ਵਰਗੀਆਂ ਭੈੜੀਆਂ ਰਸਮਾਂ ਦੀ ਨਿੰਦਾ ਕੀਤੀ। ਗੁਰੂ ਤੇਗ ਬਹਾਦਰ ਜੀ ਨੇ ਅੰਮ੍ਰਿਤਸਰ ਦੀਆਂ ਇਸਤਰੀਆਂ ਨੂੰ ਅਸੀਸ ਦਿੰਦੇ ਹੋਏ ਕਿਹਾ, ਮਾਈਆਂ ਰੱਬ ਰਜਾਈਆਂ, ਭਾਵ ਕਿ ਇਹ ਇਸਤਰੀਆਂ ਭਗਤੀ ਭਾਵ ਕਰਕੇ ਰੱਬ ਦੀ ਦਰਗਾਹੇ ਪ੍ਰਵਾਨ ਹਨ। ਸਿੱਖ ਇਤਿਹਾਸ ਵਿੱਚੋਂ ਅਜਿਹੀਆਂ ਕਈ ਇਸਤਰੀਆਂ ਦੇ ਨਾਂ ਮਿਲਦੇ ਹਨ, ਜਿਨ੍ਹਾਂ ਨੇ ਕਿ ਮਰਦਾਂ ਨੂੰ ਬਹਾਦਰੀ ਦੇ ਜੌਹਰ ਦਿਖਾਉਣ ਲਈ ਪ੍ਰੇਰਿਆ। ਜਿਹੜੇ ਸਿੰਘ ਦਸਵੇਂ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ, ਉਹਨਾਂ ਨੂੰ ਸ਼ਰਮਿੰਦਾ ਕਰਕੇ ਧਰਮ ਯੁੱਧ ਕਰਨ ਲਈ ਪ੍ਰੇਰਣਾ ਦੇਣ ਵਾਲੀਆਂ ਇਸਤਰੀਆਂ ਹੀ ਸਨ। ਇੰਜ ਉਹ ਮੁੜ ਮੈਦਾਨ ਵਿੱਚ ਨਿੱਤਰੇ ਤੇ ਗੁਰੂ ਜੀ ਤੋਂ ਭੁੱਲ ਬਖਸ਼ਵਾ ਕੇ ਸ਼ਹੀਦ ਹੋਏ ਤੇ 40 ਮੁਕਤੇ ਅਖਵਾਏ। 1971 ਦੀ ਹਿੰਦ-ਪਾਕ ਲੜਾਈ ਵੇਲੇ ਵੀ ਸਿੱਖ ਇਸਤਰੀਆਂ ਨੇ ਦੇਸ਼ ਦੀ ਪੱਛਮੀ ਸੀਮਾ ਉੱਤੇ ਫੌਜ ਦੀ ਦੂਜੀ ਸੁਰੱਖਿਆ ਲਾਈਨ ਦਾ ਕੰਮ ਕੀਤਾ ਤੇ ਆਪਣੀਆਂ ਲੜ ਰਹੀਆਂ ਫੌਜਾਂ ਦੀ ਇੱਕ ਵਡਮੁੱਲੀ ਸਹਾਇਤਾ ਕੀਤੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।